Ludhiana ਪੁਲਿਸ ਨੇ US Embassy ਦੀ ਸ਼ਿਕਾਇਤ ਦੇ ਆਧਾਰ ਤੇ ਇੱਕ Travel Agent ਖਿਲਾਫ ਮਾਮਲਾ ਦਰਜ ਕੀਤਾ। ਹਾਲਾਂਕਿ ਪੰਜਾਬ ਦੇ ਕੁਝ 6 ਟਰੈਵਲ ਏਜੰਟਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ, ਜਿਸ ਵਿੱਚ US Embassy ਨੇ ਇਹ ਦਾਅਵਾ ਕੀਤਾ ਹੈ ਕਿ ਇਹਨਾਂ ਟਰੈਵਲ ਏਜੰਟਾਂ ਵੱਲੋਂ ਜਾਅਲੀ ਦਸਤਾਵੇਜ਼ ਅਤੇ ਭੋਲੇ ਭਾਲੇ ਲੋਕਾਂ ਪਾਸੋਂ ਫੰਡਸ ਦੇ ਨਾਮ ਤੇ ਪੈਸੇ ਸ਼ੋਅ ਕਰਕੇ ਉਹਨਾਂ ਪਾਸੋਂ ਵਾਧੂ ਵਿਆਜ ਵਸੂਲਿਆ ਜਾਂਦਾ ਹੈ। ਇਸ ਦੇ ਨਾਲ ਹੀ ਇਹ ਮਾਮਲਾ ਪੰਜਾਬ ਦੇ ਡੀਜੀਪੀ ਦੇ ਧਿਆਨ ਵਿੱਚ ਆਉਣ ਤੋਂ ਬਾਅਦ ਵੱਖ-ਵੱਖ ਸ਼ਹਿਰਾਂ ਵਿੱਚ ਇਹ ਮਾਮਲਾ ਦਰਜ ਕੀਤਾ ਗਿਆ ਹੈ। ਇੱਥੇ ਇਹ ਵੀ ਦੱਸ ਦਈਏ ਕਿ Ludhiana ਪੁਲਿਸ ਨੇ ਵੀ ਫਾਈਲ ਓਵਰਸੀਜ਼ ਪਾਰਟਨਰ ਨਾਮ ਦੀ ਟਰੈਵਲ ਏਜੰਸੀ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ, ਜਿਸ ਵਿੱਚ ਕੁਝ 7 ਲੋਕਾਂ ਖਿਲਾਫ ਇਹ ਮਾਮਲਾ ਦਰਜ ਕੀਤਾ ਗਿਆ ਹੈ। ਉਧਰ ਥਾਣਾ ਡਿਵੀਜ਼ਨ ਨੰਬਰ 5 ਪੁਲਿਸ ਨੇ ਇਸ ਸ਼ਿਕਾਇਤ ਤੋਂ ਬਾਅਦ ਮਾਮਲਾ ਦਰਜ ਕਰ ਲਿਆ ਅਤੇ ਕਿਹਾ ਕਿ ਇਸ ਵਿੱਚ US Embassy ਦੀ ਸ਼ਿਕਾਇਤ ਦੇ ਆਧਾਰ ਤੇ ਮਾਮਲਾ ਦਰਜ ਕੀਤਾ ਗਿਆ ਹੈ, ਜਿਸ ਵਿੱਚ ਫਾਈਲ ਓਵਰਸੀਜ਼ ਪਾਰਟਨਰ ਨਾਮ ਦਾ Travel Agent ਹੈ, ਜੋ Ludhiana ਦੇ ਭਾਰਤ ਨਗਰ ਵਿਖੇ ਇਸ ਦਾ ਦਫ਼ਤਰ ਹੈ। ਕਿਹਾ ਕਿ ਇਹਨਾਂ ਵੱਲੋਂ ਵਿਦੇਸ਼ ਭੇਜਣ ਦੇ ਨਾਮ ਤੇ ਨੌਜਵਾਨਾਂ ਪਾਸੋਂ ਠੱਗੀ ਅਤੇ ਉਹਨਾਂ ਦੇ ਜਾਅਲੀ ਦਸਤਾਵੇਜ਼ ਤਿਆਰ ਕਰਕੇ ਉਹਨਾਂ ਨੂੰ ਜਾਅਲਸਾਜ਼ੀ ਤਹਿਤ ਭੇਜਿਆ ਗਿਆ ਸੀ। ਇਹੀ ਨਹੀਂ, ਉਹਨਾਂ ਨੇ ਕਿਹਾ ਕਿ 40-40 ਲੱਖ ਰੁਪਏ ਦੇ ਜੋ ਫੰਡ ਸ਼ੋਅ ਕੀਤੇ ਗਏ ਨੇ, ਉਸ ਤੇ ਬੱਚਿਆਂ ਪਾਸੋਂ ਵਾਧੂ ਵਿਆਜ ਵਸੂਲਿਆ ਗਿਆ ਹੈ। ਹਾਲਾਂਕਿ ਇਸ ਮਾਮਲੇ ਵਿੱਚ ਥਾਣਾ ਮੁਖੀ ਨੇ ਕਿਹਾ ਕਿ ਵੱਖ-ਵੱਖ ਜਗ੍ਹਾ ਤੇ ਟੀਮਾਂ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਕਈ ਦਸਤਾਵੇਜ਼ ਸਮੇਤ ਦੋਸ਼ੀਆਂ ਦੀ ਗ੍ਰਿਫਤਾਰੀ ਹੋ ਸਕਦੀ ਹੈ। ਇੰਨਾ ਹੀ ਨਹੀਂ, ਉਹਨਾਂ ਨੇ ਅੱਗੇ ਕਿਹਾ ਕਿ ਮਿਲੀ ਸ਼ਿਕਾਇਤ ਤੋਂ ਬਾਅਦ ਹੋਰ ਵੀ ਟਰੈਵਲ ਏਜੰਟਾਂ ਦੀਆਂ ਮਿਲੀਆਂ ਸ਼ਿਕਾਇਤਾਂ ਤੇ ਗੌਰ ਕੀਤਾ ਜਾਵੇਗਾ।
ਸਰ, ਇੱਕ US Embassy ਦੀ ਸ਼ਿਕਾਇਤ ਤੋਂ ਬਾਅਦ ਮਾਮਲਾ ਦਰਜ ਕੀਤਾ ਗਿਆ, ਕੀ ਪੂਰਾ ਮਾਮਲਾ ਔਰ ਕਿੰਨੇ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ?
ਇਹ ਸਾਡੇ ਥਾਣੇ 170 ਨੰਬਰ FIR ਦਰਜ ਹੋਈ ਹੈ ਡਿਵੀਜ਼ਨ ਨੰਬਰ 5 ਵਿੱਚ। ਇਹ US Embassy ਵੱਲੋਂ ਇੱਕ ਲੈਟਰ ਜਾਰੀ ਕੀਤਾ ਗਿਆ ਸੀ। ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਇਹ ਉਹਦਾ ਸਿੱਟ ਦਾ ਗਠਨ ਕੀਤਾ ਸੀ, ਜਿਹਨੇ 'ਚ ਆਪਣੇ ਸਰ ADCP investigation sir ਤੇ ACP detective 1 ਤੇ ਸੀ ਇੰਚਾਰਜ 2 ਨੇ ਬਾਅਦ ਪੜਤਾਲ ਇਹ ਸੱਤ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ।
ਸਰ, ਕਿਹੜੀ ਟਰੈਵਲ ਏਜੰਟ ਹੈਗਾ ਔਰ ਕੀ ਕੀ ਇਹਦੇ 'ਚ ਜ਼ਿਕਰ ਕੀਤਾ ਗਿਆ?
ਇਹ ਵੱਖ-ਵੱਖ ਐਂਗਲਾਂ ਤੋਂ ਉਹਦੇ 'ਚ ਪੜਤਾਲ ਹੋਈ ਹੈ, ਜਿਹਦੇ 'ਚ ਇੱਕ ਰੈੱਡ ਲੀਫ ਤੇ ਓਵਰਸੀ ਪਾਰਟਨਰ ਐਜੂਕੇਸ਼ਨ ਦੇ ਸਬ ਹੈਗੇ ਆ ਤੇ ਇਹਨਾਂ ਦੇ ਸੱਤ ਜਿਹੜੇ ਦੋਸ਼ੀਆਂ ਨੂੰ ਨੋਮੀਨੇਟ ਕਰਕੇ ਪਰਚਾ ਦਰਜ ਕੀਤਾ ਗਿਆ।
ਸਰ, ਕੀ ਇਹਦੇ ਵਿੱਚ ਜ਼ਿਕਰ ਕੀਤਾ ਗਿਆ, ਥੋੜ੍ਹਾ ਦੱਸੋਗੇ? ਕਿਉਂਕਿ ਫੰਡਾਂ ਦਾ
ਇਹ ਜੇ ਕਿਸੇ ਕਿਸੇ ਦਾ ਫੇਕ ਫੰਡਸ ਸ਼ੋਅ ਕੀਤੇ ਆ, ਕਿਸੇ ਦਾ ਕੋਈ ਸਰਟੀਫਿਕੇਟ ਸ਼ੋਅ ਕੀਤਾ ਗਿਆ, ਜਿਹਦੇ 'ਚ ਜਿਹੜੇ ਕੈਂਡੀਡੇਟ ਸੀ, ਜਿਹਨਾਂ ਨੇ ਅਪਲਾਈ ਕੀਤਾ ਸੀ, ਐਪਲੀਕੈਂਟ ਨੇ, ਉਹਨਾਂ ਨੇ ਮੰਨਿਆ ਕਿ ਅਸੀਂ ਨਹੀਂ ਲਾਏ, ਸਾਡੇ ਵੱਲੋਂ ਜਿਹੜੇ ਕੰਸਲਟੈਂਟ ਹੈ ਉਹਨਾਂ ਨੇ ਲਾਏ ਹੋਣੇ, ਸਾਡੇ ਧਿਆਨ 'ਚ ਨਹੀਂ ਆ।
ਜੀ।
ਉਹਦੀ ਪੜਤਾਲ ਕਰਨ ਤੋਂ ਬਾਅਦ ਇਹ ਪਰਚਾ ਦਰਜ ਹੋਇਆ।
ਸਰ, ਕੋਈ ਰੇਡ ਵਗੈਰਾ ਚੱਲ ਰਹੀ ਹੈ?
ਰੇਡ ਵਗੈਰਾ ਚੱਲ ਰਹੀ ਹੈ, ਦੋਸ਼ੀਆਂ ਦੀ ਗ੍ਰਿਫਤਾਰੀ ਹਜੇ ਬਾਕੀ ਹੈ, ਰੇਡ ਐਫਰਟਸ ਕੀਤੇ ਜਾ ਰਹੇ ਆ ਤੇ ਇਹਦੀ ਡੂੰਘਾਈ ਨਾਲ ਪੜਤਾਲ ਕੀਤੀ ਜਾ ਰਹੀ ਹੈ। ਹੋਰ ਵੀ ਜਿਹੜੇ ਤੱਥ ਹੈਗੇ ਜਿਹੜੇ ਸਾਹਮਣੇ ਆਉਂਦੇ ਆ ਤੇ ਉਦੋਂ ਦੌਰਾਨ ਤਫਤੀਸ਼ ਵਾਚੇ ਜਾਊਗੇ।
Ludhiana ਪੁਲਿਸ ਨੇ US Embassy ਦੀ ਸ਼ਿਕਾਇਤ ਦੇ ਆਧਾਰ ਤੇ ਇੱਕ Travel Agent ਖਿਲਾਫ ਮਾਮਲਾ ਦਰਜ ਕੀਤਾ। ਹਾਲਾਂਕਿ ਪੰਜਾਬ ਦੇ ਕੁਝ 6 ਟਰੈਵਲ ਏਜੰਟਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ, ਜਿਸ ਵਿੱਚ US Embassy ਨੇ ਇਹ ਦਾਅਵਾ ਕੀਤਾ ਹੈ ਕਿ ਇਹਨਾਂ ਟਰੈਵਲ ਏਜੰਟਾਂ ਵੱਲੋਂ ਜਾਅਲੀ ਦਸਤਾਵੇਜ਼ ਅਤੇ ਭੋਲੇ ਭਾਲੇ ਲੋਕਾਂ ਪਾਸੋਂ ਫੰਡਸ ਦੇ ਨਾਮ ਤੇ ਪੈਸੇ ਸ਼ੋਅ ਕਰਕੇ ਉਹਨਾਂ ਪਾਸੋਂ ਵਾਧੂ ਵਿਆਜ ਵਸੂਲਿਆ ਜਾਂਦਾ ਹੈ। ਇਸ ਦੇ ਨਾਲ ਹੀ ਇਹ ਮਾਮਲਾ ਪੰਜਾਬ ਦੇ ਡੀਜੀਪੀ ਦੇ ਧਿਆਨ ਵਿੱਚ ਆਉਣ ਤੋਂ ਬਾਅਦ ਵੱਖ-ਵੱਖ ਸ਼ਹਿਰਾਂ ਵਿੱਚ ਇਹ ਮਾਮਲਾ ਦਰਜ ਕੀਤਾ ਗਿਆ ਹੈ। ਇੱਥੇ ਇਹ ਵੀ ਦੱਸ ਦਈਏ ਕਿ Ludhiana ਪੁਲਿਸ ਨੇ ਵੀ ਫਾਈਲ ਓਵਰਸੀਜ਼ ਪਾਰਟਨਰ ਨਾਮ ਦੀ ਟਰੈਵਲ ਏਜੰਸੀ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ, ਜਿਸ ਵਿੱਚ ਕੁਝ 7 ਲੋਕਾਂ ਖਿਲਾਫ ਇਹ ਮਾਮਲਾ ਦਰਜ ਕੀਤਾ ਗਿਆ ਹੈ। ਉਧਰ ਥਾਣਾ ਡਿਵੀਜ਼ਨ ਨੰਬਰ 5 ਪੁਲਿਸ ਨੇ ਇਸ ਸ਼ਿਕਾਇਤ ਤੋਂ ਬਾਅਦ ਮਾਮਲਾ ਦਰਜ ਕਰ ਲਿਆ ਅਤੇ ਕਿਹਾ ਕਿ ਇਸ ਵਿੱਚ US Embassy ਦੀ ਸ਼ਿਕਾਇਤ ਦੇ ਆਧਾਰ ਤੇ ਮਾਮਲਾ ਦਰਜ ਕੀਤਾ ਗਿਆ ਹੈ, ਜਿਸ ਵਿੱਚ ਫਾਈਲ ਓਵਰਸੀਜ਼ ਪਾਰਟਨਰ ਨਾਮ ਦਾ ਟਰੈਵਲ ਏਜੰਟ ਹੈ, ਜੋ Ludhiana ਦੇ ਭਾਰਤ ਨਗਰ ਵਿਖੇ ਇਸ ਦਾ ਦਫ਼ਤਰ ਹੈ। ਕਿਹਾ ਕਿ ਇਹਨਾਂ ਵੱਲੋਂ ਵਿਦੇਸ਼ ਭੇਜਣ ਦੇ ਨਾਮ ਤੇ ਨੌਜਵਾਨਾਂ ਪਾਸੋਂ ਠੱਗੀ ਅਤੇ ਉਹਨਾਂ ਦੇ ਜਾਅਲੀ ਦਸਤਾਵੇਜ਼ ਤਿਆਰ ਕਰਕੇ ਉਹਨਾਂ ਨੂੰ ਜਾਲਸਾਜ਼ੀ ਤਹਿਤ ਭੇਜਿਆ ਗਿਆ ਸੀ। ਇਹੀ ਨਹੀਂ, ਉਹਨਾਂ ਨੇ ਕਿਹਾ ਕਿ 40-40 ਲੱਖ ਰੁਪਏ ਦੇ ਜੋ ਫੰਡ ਸ਼ੋਅ ਕੀਤੇ ਗਏ ਨੇ, ਉਸ ਤੇ ਬੱਚਿਆਂ ਪਾਸੋਂ ਵਾਧੂ ਵਿਆਜ ਵਸੂਲਿਆ ਗਿਆ ਹੈ। ਹਾਲਾਂਕਿ ਇਸ ਮਾਮਲੇ ਵਿੱਚ ਥਾਣਾ ਮੁਖੀ ਨੇ ਕਿਹਾ ਕਿ ਵੱਖ-ਵੱਖ ਜਗ੍ਹਾ ਤੇ ਟੀਮਾਂ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਕਈ ਦਸਤਾਵੇਜ਼ ਸਮੇਤ ਦੋਸ਼ੀਆਂ ਦੀ ਗ੍ਰਿਫਤਾਰੀ ਹੋ ਸਕਦੀ ਹੈ। ਇੰਨਾ ਹੀ ਨਹੀਂ, ਉਹਨਾਂ ਨੇ ਅੱਗੇ ਕਿਹਾ ਕਿ ਮਿਲੀ ਸ਼ਿਕਾਇਤ ਤੋਂ ਬਾਅਦ ਹੋਰ ਵੀ ਟਰੈਵਲ ਏਜੰਟਾਂ ਦੀਆਂ ਮਿਲੀਆਂ ਸ਼ਿਕਾਇਤਾਂ ਤੇ ਗੌਰ ਕੀਤਾ ਜਾਵੇਗਾ।
ਸਰ, ਇੱਕ US Embassy ਦੀ ਸ਼ਿਕਾਇਤ ਤੋਂ ਬਾਅਦ ਮਾਮਲਾ ਦਰਜ ਕੀਤਾ ਗਿਆ, ਕੀ ਪੂਰਾ ਮਾਮਲਾ ਔਰ ਕਿੰਨੇ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ?
ਇਹ ਸਾਡੇ ਥਾਣੇ 170 ਨੰਬਰ FIR ਦਰਜ ਹੋਈ ਹੈ ਡਿਵੀਜ਼ਨ ਨੰਬਰ 5 ਵਿੱਚ। ਇਹ US Embassy ਵੱਲੋਂ ਇੱਕ ਲੈਟਰ ਜਾਰੀ ਕੀਤਾ ਗਿਆ ਸੀ। ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਉਹਦਾ ਸਿੱਟ ਦਾ ਗਠਨ ਕੀਤਾ ਸੀ, ਜਿਹਦੇ 'ਚ ਆਪਣੇ ਸਰ ADCP investigation sir ਅਤੇ ACP detective 1 ਤੇ ਸੀ ਇੰਚਾਰਜ 2 ਨੇ ਬਾਅਦ ਪੜਤਾਲ ਇਹ 7 ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ।
ਸਰ, ਕਿਹੜੀ ਟਰੈਵਲ ਏਜੰਟ ਹੈਗਾ ਔਰ ਕੀ ਕੀ ਇਹਦੇ 'ਚ ਜ਼ਿਕਰ ਕੀਤਾ ਗਿਆ?
ਇਹ ਵੱਖ-ਵੱਖ ਐਂਗਲਾਂ ਤੋਂ ਉਹਦੇ 'ਚ ਪੜਤਾਲ ਹੋਈ ਹੈ, ਜਿਹਦੇ 'ਚ ਇੱਕ ਰੈੱਡ ਲੀਫ ਤੇ ਓਵਰਸੀ ਪਾਰਟਨਰ ਐਜੂਕੇਸ਼ਨ ਦੇ ਸਬ ਹੈਗੇ ਆ ਤੇ ਇਹਨਾਂ ਦੇ 7 ਜਿਹੜੇ ਦੋਸ਼ੀਆਂ ਨੂੰ ਨੋਮੀਨੇਟ ਕਰਕੇ ਪਰਚਾ ਦਰਜ ਕੀਤਾ ਗਿਆ।
ਸਰ, ਕੀ ਇਹਦੇ ਵਿੱਚ ਜ਼ਿਕਰ ਕੀਤਾ ਗਿਆ, ਥੋੜ੍ਹਾ ਦੱਸੋਗੇ? ਕਿਉਂਕਿ ਫੰਡਾਂ ਦਾ
ਇਹ 'ਚ ਕਿਸੇ ਕਿਸੇ ਦਾ ਫੇਕ ਫੰਡਸ ਸ਼ੋਅ ਕੀਤੇ ਆ, ਕਿਸੇ ਦਾ ਕੋਈ ਸਰਟੀਫਿਕੇਟ ਸ਼ੋਅ ਕੀਤਾ ਗਿਆ, ਜਿਹਦੇ 'ਚ ਜਿਹੜੇ ਕੈਂਡੀਡੇਟ ਸੀ, ਜਿਹਨਾਂ ਨੇ ਅਪਲਾਈ ਕੀਤਾ ਸੀ ਐਪਲੀਕੈਂਟ ਨੇ, ਉਹਨਾਂ ਨੇ ਮੰਨਿਆ ਕਿ ਅਸੀਂ ਨਹੀਂ ਲਾਏ, ਸਾਡੇ ਵੱਲੋਂ ਜਿਹੜੇ ਕੰਸਲਟੈਂਟ ਆ ਉਹਨਾਂ ਨੇ ਲਾਏ ਹੋਣੇ, ਸਾਡੇ ਧਿਆਨ 'ਚ ਨਹੀਂ ਆ।
ਜੀ।
ਉਹਦੀ ਪੜਤਾਲ ਕਰਨ ਤੋਂ ਬਾਅਦ ਇਹ ਪਰਚਾ ਦਰਜ ਹੋਇਆ।
ਸਰ, ਕੋਈ ਰੇਡ ਵਗੈਰਾ ਚੱਲ ਰਹੀ ਹੈ?
ਰੇਡ ਵਗੈਰਾ ਚੱਲ ਰਹੀ ਹੈ, ਦੋਸ਼ੀਆਂ ਦੀ ਗ੍ਰਿਫਤਾਰੀ ਹਜੇ ਬਾਕੀ ਹੈ, ਰੇਡ ਐਫਰਟਸ ਕੀਤੇ ਜਾ ਰਹੇ ਆ ਤੇ ਇਹਦੀ ਡੂੰਘਾਈ ਨਾਲ ਪੜਤਾਲ ਕੀਤੀ ਜਾ ਰਹੀ ਹੈ। ਹੋਰ ਵੀ ਜਿਹੜੇ ਤੱਥ ਹੈਗੇ ਜਿਹੜੇ ਸਾਹਮਣੇ ਆਉਂਦੇ ਆ ਤੇ ਉਦੋਂ ਦੌਰਾਨ ਤਫਤੀਸ਼ ਵਾਚੇ ਜਾਊਗੇ।